ਇਸੇ ਨੂੰ ਹੈਲੋ ਹਾਈ ਨਮਸਤੇ ਸਾਸਤਰੀ ਨਾਲ ਗੱਲ ਕਰਨ ਦਾ ਪਤਾ ਕਿੰਡਾ ਵੱਡਾ ਮਹੱਤਵ ਹੈ ਕਿੰਨਾ ਵੱਡਾ ਫਲ ਮਿਲਦਾ ਸਾਨੂੰ ਮਹਾਭਾਰਤ ਦੇ ਯੋਧੇ ਵਿੱਚ ਸਭ ਤੋਂ ਵੱਡੀ ਤਾਕਤ ਪਤਾ ਕੌਣ ਸੀ ਪਰੀਸ਼ੰਬ ਦਾ ਮਾਈਕ ਟੱਪੀ ਸ਼ੰਬ ਦਾ ਮਾਈਕ ਤੇ ਸੋਚਦੇ ਨੇ ਵੀ ਆ ਰੋ ਰੋਦਾ ਨੱਚ ਜੜ ਮਕਾ ਦੇਣਾ ਮਹਾਭਾਰਤ ਅੱਜ ਜੋਧੀ ਖਤਮ ਕਰ ਲੈ ਤੋ ਕਹਿੰਦੇ ਵੀ ਅੱਜ ਨਾ ਪੰਡਵ ਸੂਰਜ ਚੜਦਾ ਤਾਂ ਦੇਖਣਗੇ ਸੂਰਜ ਛਿਪਦਾ ਇਹਨਾਂ ਦੇ ਨਸੀਬ ਨਹੀਂ ਹੁਣ ਅੱਜ ਖਤਮ ਹੀ ਕਰਨਾ ਸਾਰਾ ਕੁਝ ਕ੍ਰਿਸ਼ਨ ਜੀ ਭਗਵਾਨ ਸੀ ਇਹ ਗੱਲ ਉਹਨਾਂ ਦੇ ਵਾਈਫ ਤੋਂ ਹੁੰਦੀ ਹੈ ਤੋ ਦ੍ਰੋਪਤੀ ਜੀ ਨੂੰ ਦੱਸ ਦੇ ਦ੍ਰੋਪਤੀ ਜੀ ਨੂੰ ਦੱਸਦੇ ਕੁਛ ਨਹੀਂ ਸਿਰਫ ਇੰਨਾ ਹੀ ਕਹਿੰਦੇ ਨੇ ਪੀਸ਼ਪ ਦਾਮਾ ਜੀ ਦੇ ਕਕਸ਼ ਜਾ ਕੇ ਆਓ ਕਕਸ਼ ਜਿੱਥੇ ਪੀਸ਼ਪ ਦਾਮਾ ਜੀ ਰਹਿੰਦੇ ਨੇ ਦ੍ਰੋਪਤੀ ਜੀ ਜਾਂਦੇ ਨੇ ਤੋ ਨਮਸਕਾਰ ਕਰਦੇ ਨੇ ਤੇ ਪੀਸ਼ਪ ਦਾਮਾ ਜੀ ਉਹਨਾਂ ਨੂੰ ਇੱਕ ਅਸ਼ੀਰਵਾਦ ਦਿੰਦੇ ਨੇ ਸਦਾਈ ਸਵਾਗਤ ਹੀ ਵਾਪ ਤਾਂ ਉਸ ਬੁਲਾਈ ਹੋਈ ਨਮਸਤੇ ਨੇ ਪਾਂਡਵਾਂ ਦੀ ਜਾਣ ਕਿ ਅਸ਼ੀਰਵਾਦ ਹੀ ਇਹ ਦੇਤਾ ਕਿ ਸਦਾਈ ਸਵਾਗਤ ਹੀ ਵਾਪ ਇੰਨੀ ਗੱਲ ਕਹਿ ਕੇ ਭੀਸ਼ਮਦਾਮਾ ਜੀ ਪੁੱਛਦੇ ਨੇ ਦਰਪਤੀ ਜੀ ਨੂੰ ਕਿ ਤੁਹਾਨੂੰ ਇੱਥੇ ਭੇਜਿਆ ਕਿਨੇ ਆ ਤਾਂ ਇਹਨਾਂ ਨੂੰ ਕ੍ਰਿਸ਼ਨ ਦੀ ਪਿੱਛੇ ਆ ਕੇ ਖੜ ਜਾਂਦੇ ਨੇ ਇਸ਼ਾਰਾ ਕਰਦੇ ਨੇ ਉਹ ਕਹਿੰਦਾ ਯੈਸ ਆਈ ਨੋ ਕਿ ਇਹ ਕੰਮ ਸਿਰਫ ਤੇ ਸਿਰਫ ਕ੍ਰਿਸ਼ਨ ਹੀ ਕਰ ਸਕਦਾ ਤਾਂ ਉਹ ਸਾਸਰੀਕਾਲ ਉਸ ਨਮਸਤੇ ਉਸ ਹੈਲੋ ਚ ਐਡਾ ਵੱਡਾ ਫਲ ਹੈ ਤੇ ਜਦੋਂ ਘਰੋਂ ਨਿਕਲਣਾ ਆਪਣੇ ਪੇਰੈਂਟਸ ਨੂੰ ਸਾਸਰੀਕਾਲ ਹੈਲੋ ਹਾਈ ਨਮਸਤੇ ਬੁਲਾ ਕੇ ਨਿਕਲਣਾ ਹੈ ਤੇ ਜਦੋਂ ਸਕੂਲ ਜਾਣਾ ਆਪਣੇ ਅਧਿਆਪਕ ਨੂੰ ਹੈਲੋ ਹਾਈ ਨਮਸਤੇ ਸਾਸਰੀਕਾਲ ਬੁਲਾਉਣੀ ਕਿਸੇ ਰੀਅਲ ਪਰਸਨਲਿਟੀ